ਅੱਜ ਮੈਂ ਤੁਹਾਨੂੰ ਦੁਨੀਆ ਦੀ ਸਭ ਤੋਂ ਉੱਚੀਆਂ ਜਗ੍ਹਾ ਦੇ ਦਰਸ਼ਨ ਕਰਵਾਉਣੇ। ਅੱਜ ਦੀ ਸਵੇਰ ਆਪਣੀ ਧਾਂਕਰ ਨਾਮ ਦੀ ਜਗ੍ਹਾ ਤੇ ਹੋਈ, ਜੋ ਕਿ ਕਿਸੇ ਟਾਈਮ ਸਪੀਤੀ ਵੈਲੀ ਦੀ ਰਾਜਧਾਨੀ ਹੋਇਆ ਕਰਦੀ ਸੀ। ਇਹ ਜਗ੍ਹਾ ਤੇ ਇੱਕ ਖੁਫੀਆ ਜਗ੍ਹਾ ਜੋ ਕਿ ਲੋਕ ਸਕਿਪ ਕਰ ਜਾਂਦੇ ਆ, ਪਰ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਡੇਢ ਕਿਲੋਮੀਟਰ ਦਾ ਟਰੈਕ ਕਰਕੇ ਤੁਸੀਂ ਇਹ ਲੇਕ ਤੇ ਪਹੁੰਚਦੇ ਹੋ, ਜੋ ਕਿ ਸੇਮ ਚੰਦਰਤਾਲ ਵਰਗੀ ਆ। ਹੁਣ ਆਪਾਂ ਇਹ ਜਗ੍ਹਾ ਤੋਂ ਥੱਲੇ ਉਤਰਾਂਗੇ। ਰੋਡ ਚੈੱਕ ਕਰੋ ਬਾਈ, ਸਾਰਾ ਹੀ ਕੱਚਾ। ਹੁਣ ਆਪਾਂ ਵਾਪਸ ਕਾਜ਼ਾ ਹਾਈਵੇ ਤੇ ਪਹੁੰਚ ਚੁੱਕੇ ਆ। ਇਹ ਰੋਡ ਤੇ ਬਾਈ ਇੰਨੇ ਸੋਹਣੇ ਸੋਹਣੇ ਵਿਊ ਆਉਂਦੇ ਆ ਨਾ, ਜੋ ਤੁਸੀਂ ਸਾਰੀ ਜ਼ਿੰਦਗੀ ਚੇਤੇ ਰੱਖੋਗੇ। ਫਿਲਹਾਲ ਰੋਟੀ ਪਾਣੀ ਦਾ ਟਾਈਮ ਹੋ ਚੁੱਕਿਆ। ਰਹਿਣ ਸਹਿਣ ਤੋਂ ਲੈ ਕੇ ਖਾਣ ਪੀਣ ਤੱਕ ਬਾਈ ਜ਼ਿਆਦਾ ਪੈਸੇ ਨਹੀਂ ਲੱਗਦੇ, ਨਾਰਮਲ ਰੇਟ ਆ ਇੱਥੇ ਸਾਰੀਆਂ ਚੀਜ਼ਾਂ ਦੇ। ਇਸ ਤੋਂ ਬਾਅਦ ਆਪਾਂ ਕਾਜ਼ਾ ਸ਼ਹਿਰ ਪਹੁੰਚ ਚੁੱਕੇ ਹਾਂ। ਹੁਣ ਆਪਾਂ ਜਾਣਾ ਦੁਨੀਆ ਦੇ ਸਭ ਤੋਂ ਉੱਚੇ ਪੋਸਟ ਆਫਿਸ। ਇਹ ਜਗ੍ਹਾ ਜਾਣ ਵੇਲੇ ਕੁਝ ਟਾਈਮ ਲਈ ਤਾਂ ਰੋਡ ਬਹੁਤ ਸਾਫ਼ ਮਿਲਦੀ ਆ, ਪਰ ਫੇਰ ਸ਼ੁਰੂ ਹੁੰਦੀ ਆ ਬਾਈ ਅਸਲੀ ਆਫ ਰੋਡਿੰਗ। ਪੋਸਟ ਆਫਿਸ ਕਾਫੀ ਉੱਚੀ ਜਗ੍ਹਾ ਤੇ ਹੋਣ ਕਰਕੇ ਰਸਤੇ 'ਚ ਕਾਜ਼ਾ ਸ਼ਹਿਰ ਦਾ ਬਹੁਤ ਸੋਹਣਾ ਝਾਕਾ ਦੇਖਣ ਨੂੰ ਮਿਲਦਾ। ਲਓ ਜੀ, ਕਰੋ ਦਰਸ਼ਨ ਦੁਨੀਆ ਦੇ ਸਭ ਤੋਂ ਉੱਚੇ ਪੋਸਟ ਆਫਿਸ ਦੇ, ਜੋ ਕਿ ਉੱਨੀ ਸੌ ਤਿਰਾਸੀ 'ਚ ਬਣਿਆ ਸੀ ਤੇ ਇਹਦੀ ਹਾਈਟ ਚੌਦਾਂ ਹਜ਼ਾਰ ਪੰਜ ਸੌ ਸਤਾਹਠ ਫੁੱਟ ਆ, ਜਿਹਦੇ ਕਰਕੇ ਇੱਥੇ ਆਕਸੀਜਨ ਦੀ ਕਾਫੀ ਕਮੀ ਹੁੰਦੀ ਆ। ਇੱਥੇ ਆਏ ਆ ਤਾਂ ਚਿੱਠੀ ਜ਼ਰੂਰ ਲਿਖਾਂਗੇ ਤੇ ਇਹ ਵੱਡੇ ਸਾਰੇ ਬਕਸੇ 'ਚ ਪਾਵਾਂਗੇ। ਚਲੋ ਹੁਣ ਚੱਲਦੇ ਆ ਦੁਨੀਆ ਦੇ ਸਭ ਤੋਂ ਉੱਚੇ ਪਿੰਡ ਕਾਮਿਕ ਵਿਲੇਜ, ਜੋ ਕਿ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਪਰ ਉਸ ਤੋਂ ਪਹਿਲਾਂ ਵਰਲਡ ਹਾਈਐਸਟ ਕੈਫੇ ਤੇ ਬੈਠ ਕੇ ਚਾਹ ਪੀਵਾਂਗੇ। ਇਹ ਕੈਫੇ ਤੁਹਾਨੂੰ ਕਾਮਿਕ ਵਿਲੇਜ ਜਾਂਦੇ ਰਸਤੇ 'ਚ ਮਿਲੂਗਾ, ਮਿਸ ਨਾ ਕਰਿਓ, ਚਾਹ ਜ਼ਰੂਰ ਪੀ ਕੇ ਜਾਇਓ। ਨਾਲ ਹੀ ਕਾਮਿਕ ਵਿਲੇਜ 'ਚ ਪਹੁੰਚ ਚੁੱਕੇ ਹਾਂ, ਜਿਹੜਾ ਕਿ ਪੰਦਰਾਂ ਹਜ਼ਾਰ ਪੰਜ ਸੌ ਫੁੱਟ ਤੇ ਹੋਣ ਕਰਕੇ ਦੁਨੀਆ ਦਾ ਸਭ ਤੋਂ ਉੱਚਾ ਪਿੰਡ ਆ। ਇੱਥੇ ਕੋਈ ਜ਼ਿਆਦਾ ਦੇਖਣ ਨੂੰ ਹੈ ਨਹੀਂ, ਫੋਟੋ ਖਿਚਾਇਓ ਤੇ ਜਲਦੀ ਨਿਕਲਣ ਦੀ ਕਰਿਓ, ਨਹੀਂ ਤਾਂ ਸਿਰ ਐਵੇਂ ਦੁਖੂ ਜਿਵੇਂ ਸਿਰ 'ਚ ਕੋਈ ਹਥੌੜੇ ਮਾਰਦਾ ਹੋਵੇ, ਕਿਉਂਕਿ ਆਕਸੀਜਨ ਦੀ ਕਾਫੀ ਕਮੀ ਹੁੰਦੀ ਹੈ ਇੱਥੇ, ਤਾਂ ਕਰਕੇ ਆਪਾਂ ਆਕਸੀਜਨ ਸਿਲੰਡਰ ਨਾਲ ਚੁੱਕਿਆ। ਇਸ ਤੋਂ ਬਾਅਦ ਆਪਾਂ ਜਾਣਾ ਲਾਂਗਜ਼ਾ ਵਿਲੇਜ। ਪਿੰਡ ਦਾ ਨਾਮ ਤਾਂ ਲੰਘਜ਼ਾ, ਪਰ ਆਪਾਂ ਇੱਥੋਂ ਲੰਘਣਾ ਨਹੀਂ, ਕਿਉਂਕਿ ਇਹ ਪਿੰਡ 'ਚ ਬੁੱਧ ਦਾ ਸਭ ਤੋਂ ਉੱਚਾ ਸਟੈਚੂ ਬਣਿਆ ਹੋਇਆ। ਤੀਹ ਰੁਪਏ ਦੀ ਪਰਚੀ ਕਟਵਾ ਕੇ ਆਪਾਂ ਪਹੁੰਚ ਚੁੱਕੇ ਹਾਂ ਲਾਂਗਜ਼ਾ ਵਿਲੇਜ। ਕਰੋ ਦਰਸ਼ਨ ਬੁੱਧ ਦੇ ਸਭ ਤੋਂ ਉੱਚੇ ਸਟੈਚੂ ਦੇ। ਹੁਣ ਆਪਾਂ ਲਾਂਗਜ਼ਾ ਪਿੰਡ ਤੋਂ ਕਾਜ਼ਾ ਵੱਲ ਜਾਵਾਂਗੇ। ਰੋਡ ਸੋਹਣੀ ਬਣੀ ਹੋਈ ਆ। ਸਪੀਤੀ ਨਦੀ ਦੇ ਕੰਢੇ ਬੈਠ ਕੇ ਮੈਗੀ ਬਣਾਵਾਂਗੇ। ਮੈਗੀ ਬਣ ਚੁੱਕੀ ਆ, ਪਤੰਦਰ ਭਾਂਡੇ ਟਿੰਡੇ ਗੱਡੀ 'ਚ ਹੀ ਭੁੱਲ ਆਏ, ਹੁਣ ਗਲਾਸ 'ਚ ਮੈਗੀ ਚੱਲੂ। ਯਾਰ, ਇੱਥੇ ਤਾਂ ਕੁੱਲੜ ਪੀਜੇ ਦੀ ਯਾਦ ਆ ਰਹੀ ਆ। ਅੱਜ ਦਾ ਸਟੇ ਆਪਾਂ ਕਾਜ਼ਾ ਸ਼ਹਿਰ 'ਚ ਕਰਾਂਗੇ। ਓਨੇ ਟਾਈਮ ਲਈ ਵੀਡੀਓ ਨੂੰ ਲਾਈਕ ਤੇ ਭਰਾ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਮਿੱਤਰੋ।